ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਹੋਰ ਠੀਕ ਠਾਕ ਹੋ? ਬਈ ਜੀਓ ਦਾ ਸਿਮ ਨਾ ਲਿਓ, ਜੀਓ ਦਾ ਸਿਮ ਨਾ ਲਿਓ। ਜੀਓ ਦਾ ਸਿਮ ਕੋਈ ਇਹਦੀ ਰੇਂਜ ਨਹੀਂ, ਕੋਈ ਨੈਟਵਰਕ ਨਹੀਂ ਇਹਦਾ ਸਹੀ, ਕਾਲ ਦੀ ਕੋਈ ਸਮਝ ਨਹੀਂ ਆਉਂਦੀ, ਠੀਕ ਹੈ। ਨੈੱਟ ਪਵਾਉਣਾ ਏਅਰਟੈਲ ਦਾ ਸਿਮ ਲਓ, ਏਅਰਟੈਲ ਦਾ ਨੈੱਟ ਪਾਓ। 350 ਰੁਪਈਏ ਆਪਾਂ ਐਵੇਂ ਹੀ ਖਰਾਬ ਕਰ ਲੈਂਦੇ ਹਾਂ। ਰੋਜ਼ ਇਹਨਾਂ ਦੇ ਫੋਨ ਆਏ, ਤੁਸੀਂ ਨੈੱਟ ਨਹੀਂ ਪਵਾਇਆ, ਕਾਲ ਨਹੀਂ ਆਈ, ਫਲਾਨਾ ਤੁਹਾਡਾ ਸਿਮ ਬੰਦ ਹੋ ਜੂ। ਜੀਓ ਵਾਲੇ ਜਮਾਂ ਨਾ ਲਓ, ਫੁੱਦੂ ਕੰਪਨੀ ਆ ਸਿਰੇ ਦੀ। ਭੈਣ ਦੇ ਯਾਰ, ਇਹ ਫੁੱਦੂ ਬਣਾਈ ਜਾਂਦੇ ਆ ਜੀਓ ਵਾਲੇ। ਜੀਓ ਦਾ ਸਿਮ ਜਮਾਂ ਨਾ ਵਰਤੋ। ਸ਼ੱਕ ਦੀ ਤੁਸੀਂ ਇੱਕ ਪਾਸੇ ਏਅਰਟੈਲ ਲਾ ਲਓ, ਇੱਕ ਪਾਸੇ ਜੀਓ ਲਾ ਲਓ। ਏਅਰਟੈਲ ਦੀ ਗੱਲਬਾਤ ਦੀ ਸਮਝ ਆਊ, ਨੈੱਟ ਵਧੀਆ ਚੱਲਦਾ। ਜਮਾਂ ਫੁੱਦੂ ਕੰਪਨੀ ਹੈ ਜੀਓ, ਠੀਕ ਹੈ। ਇਹ ਅਡਵਾਨੀ ਹੋ ਗਿਆ, ਇੱਕ ਆਹ ਸਿਮ ਜੇ ਆ ਜਿਹਦੇ, ਮੋਦੀ ਹੋ ਗਿਆ, ਇਹ ਦੋ ਤਿੰਨ ਹੈਗੇ ਆ, ਲੁੱਟਣ ਨੂੰ ਫਿਰਦੇ ਆ ਪੰਜਾਬ ਨੂੰ, ਪੰਜਾਬ ਨੂੰ ਖਤਮ ਕਰਨ ਨੂੰ ਕਹਿੰਦੇ ਆ ਇਹ। ਦੇਖੋ ਨੈੱਟ ਕਿੱਥੇ ਆ ਗਏ, ਗੱਲ ਸੋਚਣ ਵਾਲੀ ਹੈ। ਪਹਿਲਾਂ 150 ਦਾ, 110 ਰੁਪਏ ਦਾ ਐਂ ਪੈਂਦਾ ਹੁੰਦਾ ਸੀ, 250 ਦਾ ਵੀ, 250 ਤੋਂ ਵੀ ਚੱਕ ਤੇ 350 ਰੁਪਏ ਦਾ ਨੈੱਟ ਪੈਂਦਾ। ਉਹ ਵੀ ਪੂਰਾ ਮਹੀਨਾ ਨਹੀਂ ਪੈਂਦਾ, 30 ਦਿਨ ਤਾਂ ਪੂਰੇ ਦਿੰਦੇ ਨਹੀਂ, 2 ਦਿਨ ਘੱਟ ਆ, 28 ਦਿਨ ਆ, 28, 29, 30, 2 ਦਿਨ ਘੱਟ ਹੈ, 350 ਰੁਪਈਆ ਲੈ ਜਾਂਦੇ ਆ। ਜਮਾਂ ਬੇਕਾਰ ਕੰਪਨੀ ਆ, ਬੇਕਾਰ ਸਿਮ, ਬੇਕਾਰ ਆ ਸਾਰਾ ਕੁਛ ਇਹਨਾਂ ਦਾ। ਨੈਟਵਰਕ ਨਹੀਂ ਕੋਈ, ਕੋਈ ਰੇਂਜ ਨਹੀਂ ਆਉਂਦੀ, ਕੋਈ ਗੱਲ ਦੀ ਨਹੀਂ ਸਮਝ ਆਉਂਦੀ। ਫੁੱਦੂ ਕੰਪਨੀ ਆ ਜਮਾਂ ਜੀਓ। ਜੀਰੋ ਆ ਜੀਰੋ, ਠੀਕ ਹੈ। ਜੇ ਹੀਰੋ ਵਰਤਣਾ, ਹੀਰੋ ਆ ਜਮਾਂ ਇੱਕ ਨੰਬਰ ਏਅਰਟੈਲ, ਏਅਰਟੈਲ ਵਰਤੋ। ਇਹ ਬਹੁਤ ਸੜੀ ਕੰਪਨੀ ਹੈ, ਬਸ ਮੈਂ ਕੁਛ ਕਹਿ ਨਹੀਂ ਸਕਦਾ ਬਈ ਬਣ ਕੇ, ਇਹ ਨਾ ਵਰਤਿਓ। ਜੀਓ ਨੂੰ ਖਤਮ ਕਰ ਦਿਓ, ਸਿੱਟ ਦਿਓ ਕੱਢ ਕੇ, ਟੱਟੀ 'ਚ ਮਾਰੋ ਸਿਮ ਜਿਹਾ ਕੱਢ ਕੇ ਆਪਦਾ। ਧੰਨਵਾਦ। ਸ਼ੇਅਰ ਲੈ ਕਰ ਦਿਓ ਵੀਡੀਓ ਨੂੰ। ਰੇਂਜ ਨਹੀਂ ਆਉਂਦੀ, ਲੱਲਾ ਨਹੀਂ ਭੱਲਾ ਨਹੀਂ, ਉਹ ਠੱਗੀ ਜਾਂਦੇ ਆ ਭੈਣ ਦੇ ਯਾਰ।